ਲੋ ਜੀ, ਕਹਿੰਦੇ ਚੋਰਾਂ ਦੇ ਦਿਮਾਗ ਬੜੇ ਹੁੰਦੇ ਆ। ਆ ਪਹਿਲਾਂ ਤਾਂ ਤੁਸੀਂ ਉੱਤੇ ਲਟੇਰੇ, ਇਹ ਚੋਰਾਂ ਦੀ ਪਹਿਚਾਣ ਜ਼ਰੂਰ ਕਰੋ ਕਿ ਕਿਹੜੇ ਏਰੀਏ ਦੇ ਬੰਦੇ ਆ, ਇਹ ਕਿੱਥੋਂ ਦੇ ਰਹਿਣ ਵਾਲੇ ਆ, ਤਾਂ ਜ਼ਰੂਰ ਇਹਨਾਂ ਤੋਂ ਬਚੋ। ਇੱਕ ਦੁਕਾਨਦਾਰ ਨੂੰ ਇਸ ਇਨਸਾਨਾਂ ਨੇ ਲੁੱਟਿਆ। ਕਿਵੇਂ ਲੁੱਟਿਆ? ਜਿਵੇਂ ਦੁਕਾਨਦਾਰ ਤੋਂ ਸਮਾਨ ਲੈਣ ਗਏ, ਦੁਕਾਨਦਾਰ ਕੋਲ ਸਮਾਨ ਕਢਵਾਉਂਦੇ ਆ, ਇਸ ਤੋਂ ਬਾਅਦ ਕਹਿ ਦਿੰਦੇ ਕਿ ਸਾਡੇ ਕੋਲ ਫੋਨ ਹੈ ਨਹੀਂ, ਤੁਸੀਂ ਸਾਨੂੰ ਫੋਨ ਦਈਓ, ਅਸੀਂ ਦੋ ਮਿੰਟ ਕੋਈ ਨਾ ਕੋਈ ਸਮਾਨ ਪੁੱਛ ਲਈਏ। ਕੋਈ ਵੀ A B C ਬਹਾਨਾ ਮਾਰ ਕੇ ਦੁਕਾਨਦਾਰ ਤੋਂ ਮੋਬਾਈਲ ਲੈ ਲੈਂਦੇ ਆ। ਇਸ ਤੋਂ ਬਾਅਦ ਦੁਕਾਨਦਾਰ ਸੋਚਦਾ, ਯਾਰ ਇੱਕ ਅੱਧਾ ਫੋਨ ਕਰਨ ਨਾਲ ਕੀ ਹੋ ਜਾਊਗਾ? ਜੇ ਆਪਾਂ ਦਿਨ 'ਚ ਪੰਜਾਹ ਫੋਨ ਕਰਦੇ ਆ ਤੇ ਜੇ ਇੱਕ ਫੋਨ ਇਹ ਕਰ ਲੈਣਗੇ, ਫਿਰ ਆਪਣਾ ਕੀ ਹੋ ਜਾਊਗਾ? ਤਾਂ ਦੁਕਾਨਦਾਰ ਇਸੇ ਸੋਚ ਦੇ ਵਿੱਚ ਉਸ ਇਨਸਾਨ ਨੂੰ ਮੋਬਾਈਲ ਦੇ ਦਿੰਦਾ। ਇਸ ਤੋਂ ਬਾਅਦ ਜਿਹੜੇ ਇਹਦੇ ਨਾਲ ਦੂਜਾ ਬੰਦਾ ਹੁੰਦਾ, ਉਸ ਦੁਕਾਨਦਾਰ ਦੇ ਮੂਹਰੇ ਜੇ ਤੁਰਿਆ ਫਿਰਦਾ ਰਹਿੰਦਾ ਕਿ ਦੁਕਾਨਦਾਰ ਦੂਜੇ ਇਨਸਾਨ ਨੂੰ ਦੇਖ ਨਾ ਲਵੇ ਉਹ ਕਰਦਾ ਕੀ ਪਿਆ। ਇਹ ਕਿਵੇਂ ਲੁੱਟਦੇ ਆ, ਇਹ ਕਿਵੇਂ ਸਕੈਮ ਕਰਦੇ ਆ? ਇਹ ਕੀ ਕਰਦੇ, ਮੋਬਾਈਲ ਤੇ ਬਹਾਨਾ ਮਾਰ ਕੇ ਮੋਬਾਈਲ ਲੈ ਲਿਆ ਦੁਕਾਨਦਾਰ ਤੋਂ। ਇਸ ਤੋਂ ਬਾਅਦ ਮੋਬਾਈਲ ਦੇ ਵਿੱਚੋਂ ਸਿਮ ਕੱਢੇ ਜਾ ਰਹੇ ਆ। ਸਿਮ ਕੱਢ ਕੇ ਹੁਣ ਲੋਕ ਕਹਿਣਗੇ ਕਿ ਸਿਮ ਦੇ ਨਾਲ ਉਹ ਕੀ ਕਰ ਲੂਗਾ, ਮੋਬਾਈਲ ਤਾਂ ਦੁਕਾਨਦਾਰ ਨੂੰ ਵਾਪਸ ਦੇ ਹੀ ਦਿੱਤਾ, ਸਿਮ ਨਾਲ ਕੀ ਹੋ ਜਾਊਗਾ? ਬਈ ਸਿਮ ਦੇ ਨਾਲ ਹਰ ਇੱਕ ਅਕਾਊਂਟ ਦੇ ਨਾਲ ਅਟੈਚ ਹੁੰਦਾ ਨੰਬਰ, ਹਰ ਇੱਕ ਆਧਾਰ ਕਾਰਡ ਦੇ ਨਾਲ ਅਟੈਚ ਹੁੰਦਾ ਇਹ ਨੰਬਰ। ਜੇ ਸਿਮ ਹੀ ਚਲਿਆ ਗਿਆ ਤਾਂ ਉਹ ਕੋਈ ਵੀ Google Pay, Paytm, ਕੋਈ ਵੀ ਐਪ ਚਲਾ ਸਕਦੇ। ਪੰਜ ਮਿੰਟਾਂ ਦੇ ਵਿੱਚ ਤੁਹਾਡੇ ਅਕਾਊਂਟ ਨੂੰ ਕਲੀਅਰ ਕੀਤਾ ਜਾ ਸਕਦਾ। O T P ਲੈ ਕੇ ਉਹਦੇ ਨਾਲ ਪਤਾ ਨਹੀਂ ਕਿਹੜੀ ਛੇੜਛਾਨੀ ਕਰਨ ਯਾਰ, ਕਿਹਨੂੰ ਫੋਨ ਕਰਕੇ ਫਰੋਤੀ ਦੀ ਮੰਗ ਕਰਨ, ਬਹੁਤ ਕੁਝ ਚੱਲਦਾ। ਕਿ ਇਹ ਜਿਹੜਾ ਸਿਮ ਆ ਨਾ, ਇਸ ਨਾਲ ਇਨਸਾਨ ਦੀ ਜ਼ਿੰਦਗੀ ਜੁੜੀ ਵੀ ਹੈ, ਖਾਤਿਆਂ ਨਾਲ ਜੁੜੇ ਹੁੰਦੇ ਆ, ਆਧਾਰ ਕਾਰਡਾਂ ਦੇ ਨਾਲ, ਪੈਨ ਕਾਰਡ ਦੇ ਨਾਲ, ਪਾਸਪੋਰਟ ਦੇ ਨਾਲ, ਹਰ ਇੱਕ ਨਾਲ ਤਾਂ ਯਾਰ ਇਹ ਨੰਬਰ ਅਟੈਚ ਹੁੰਦੇ ਆ, ਤਾਂ ਨੁਕਸਾਨ ਕਿਉਂ ਨਾ ਹੋਊਗਾ? ਬੇਨਤੀ ਆ, ਇਹ ਅਵੇਅਰਨੈਸ ਲਈ ਤੁਹਾਡੇ ਲਈ ਵੀਡੀਓ ਪਾਈ ਗਈ ਆ ਤਾਂ ਕਿ ਐਵੇਂ ਦੇ ਸਕੈਮ ਤੋਂ ਬਚਿਆ ਜਾਵੇ। ਹਰ ਇੱਕ ਤੱਕ ਇਹ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ, ਜਿਹੜਾ ਇੱਕ ਦੂਜੇ ਨੂੰ ਕਹਿ ਦਿੰਦਾ ਯਾਰ ਚੱਲ ਦੁਕਾਨ ਤੇ ਬੰਦਾ ਆਇਆ ਕਿ ਇਹਨੂੰ ਮੋਬਾਈਲ ਦੇ ਦੇ, ਕਰ ਲੂਗਾ ਫੋਨ। ਪਰ ਇਹਨਾਂ ਲਟੇਰਿਆਂ ਤੋਂ ਜ਼ਰੂਰ ਬਚੋ, ਕਿਉਂਕਿ ਕਹਿੰਦੇ ਹੁੰਦੇ ਨਾ ਚੋਰਾਂ ਦਾ ਦਿਮਾਗ ਬੜਾ ਹੁੰਦਾ ਹੈ। ਨਵੇਂ ਤੋਂ ਨਵਾਂ ਸਕੈਮ ਯਾਰ ਮਾਰਕੀਟ ਦੇ ਵਿੱਚ ਚੋਰ ਐਵੇਂ ਦਾ ਦਿਮਾਗ ਲਾ ਕੇ ਸਾਹਮਣੇ ਆਉਂਦੇ ਆ। ਜੇ ਇਹੀ ਦਿਮਾਗ ਇਹਨਾਂ ਨੇ ਚੰਗੇ ਕੰਮਾਂ ਲਈ ਵਰਤਿਆ ਹੁੰਦਾ ਯਾਰ, ਕਿੰਨੀਆਂ ਤਰੱਕੀਆਂ ਕਰ ਸਕਦੇ ਸੀ। ਪਰ ਉਹ ਤਰੱਕੀਆਂ ਨਹੀਂ ਕਰਨੀਆਂ, ਕਿਉਂਕਿ ਉਹ ਮਹੀਨੇ ਦੀ ਵੀਹ ਪੱਚੀ ਹਜ਼ਾਰ ਰੁਪਈਆ ਤਨਖਾਹ ਮਿਲ ਜੂਗੀ। ਪਰ ਐਵੇਂ ਦਾ ਸਕੈਮ ਕੀਤਾ, ਪੰਜ ਮਿੰਟਾਂ ਦੇ ਵਿੱਚ ਅਕਾਊਂਟ ਕਲੀਅਰ ਕਰ ਦੇਣਗੇ। ਪਤਾ ਨਹੀਂ ਕਿਸੇ 'ਚ ਪੰਜਾਹ ਹਜ਼ਾਰ ਰੁਪਇਆ, ਪਤਾ ਨਹੀਂ ਕਿਸੇ 'ਚ ਲੱਖਾਂ ਰੁਪਏ ਪਏ ਆ। ਇਹਨਾਂ ਨੇ ਤਾਂ ਪੰਜ ਮਿੰਟ ਨਹੀਂ ਲਾਣੇ ਯਾਰ ਤੁਹਾਡੇ ਖਾਤੇ ਨੂੰ ਸਾਫ਼ ਕਰਨ ਲਈ। ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਤੁਹਾਡਾ ਕੋਈ ਜਾਣ ਪਛਾਣ ਆ, ਉਹਨੂੰ ਲਿੰਕ ਸ਼ੇਅਰ ਕਰੋ ਤਾਂ ਕਿ ਐਵੇਂ ਦੇ ਲਟੇਰਿਆਂ ਤੋਂ ਬਚਿਆ ਜਾ ਸਕੇ। ਆਪਣਾ ਬਚਾਅ ਆਪ ਹੀ ਕਰਨਾ ਪੈਣਾ, ਕਿਸੇ ਨੇ ਬਚਾਅ ਨਹੀਂ ਕਰਨਾ। ਜੇ ਆਪਾਂ ਇਹਨਾਂ ਚੀਜ਼ਾਂ ਤੇ ਗੌਰ ਕਰਾਂਗੇ ਤਾਂ ਹੀ ਇਹਨਾਂ ਲਟੇਰਿਆਂ ਤੋਂ ਬਚਿਆ ਜਾ ਸਕਦਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਦੇ ਨਾਲ ਇਹ ਚੀਜ਼ ਦੀ ਜਾਣਕਾਰੀ ਜ਼ਰੂਰ ਦਿੱਤੀ ਜਾਵੇ। ਵੈਸੇ ਦੁਕਾਨਦਾਰ ਬੜੇ ਸਮਝਦਾਰ ਹੁੰਦੇ ਆ, ਬੜਾ ਧਿਆਨ ਰੱਖਦੇ ਆ, ਪਰ ਜਿਹੜੇ ਇਹ ਲਟੇਰੇ ਹੁੰਦੇ ਆ, ਇਹਨਾਂ ਦਾ ਦਿਮਾਗ ਤੁਹਾਡੇ ਨਾਲ ਚਾਰ ਗੁਣਾ ਵੱਧ ਚੱਲਦਾ। ਬੜੇ ਤਰੀਕੇ ਹੁੰਦੇ ਇਹਨਾਂ ਕੋਲ। ਤਾਂ ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।